ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਿੱਖ ਗੁਰੂ ਸਾਹਿਬਾਨਾਂ ਬਾਰੇ, Panj payare, ਪੰਜ ਤਖਤ ਸਾਹਿਬਾਨ, ਚਾਰ ਸਾਹਿਬਜਾਦੇ, ਪੰਜ ਕਕਾਰਾਂ ਬਾਰੇ। ਦੋਸਤੋ, ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਦੂਸਰੇ ਸ੍ਰੀ ਗੁਰੂ ਅੰਗਦ ਦੇਵ ਜੀ, ਤੀਸਰੇ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਗੁਰੂ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦੋਸਤੋ, 10 ਗੁਰੂਆਂ ਵਿੱਚੋਂ 10 ਗੁਰੂ ਯਾਨੀ ਦੀ ਦੇਹ ਹੋਈ ਹੈ ਅਤੇ ਜੋ ਸ਼ਬਦ ਗੁਰੂ ਹੈ ਉਹ ਹੈ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਿੱਖ ਧਰਮ ਦੇ ਵਿੱਚ Panj payare ਹਨ। ਪਹਿਲੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਦੂਸਰੇ ਭਾਈ ਧਰਮ ਸਿੰਘ ਜੀ, ਤੀਸਰੇ ਭਾਈ ਹਿੰਮਤ ਸਿੰਘ ਜੀ, ਚੌਥੇ ਭਾਈ ਮੋਹਕਮ ਸਿੰਘ ਜੀ, ਪੰਜਵੇਂ ਭਾਈ ਸ੍ਰੀ ਸਾਹਿਬ ਸਿੰਘ ਜੀ। ਸਿੱਖਾਂ ਦੇ ਪੰਜ ਤਖਤ ਨੇ। ਪਹਿਲਾ ਤਖਤ ਹੈਗਾ ਦੋਸਤੋ ਸ੍ਰੀ ਅਕਾਲ ਤਖਤ ਸਾਹਿਬ, ਇਹ ਅੰਮ੍ਰਿਤਸਰ ਸਾਹਿਬ ਪੰਜਾਬ ਵਿੱਚ ਪੈਂਦਾ ਹੈ। ਦੂਸਰਾ ਹੈ ਸ੍ਰੀ ਕੇਸਗੜ੍ਹ ਸਾਹਿਬ, ਇਹ ਅਨੰਦਪੁਰ ਸਾਹਿਬ, ਇਹ ਵੀ ਪੰਜਾਬ ਵਿੱਚ ਹੈ। ਤੀਸਰਾ ਹੈ ਦੋਸਤੋ ਸ੍ਰੀ ਪਟਨਾ ਸਾਹਿਬ, ਇਹ ਬਿਹਾਰ ਵਿੱਚ ਪੈਂਦਾ ਹੈ। ਚੌਥਾ ਤਖਤ ਹੈ ਸ੍ਰੀ ਦਮਦਮਾ ਸਾਹਿਬ ਬਠਿੰਡਾ, ਇਹ ਵੀ ਪੰਜਾਬ ਵਿੱਚ ਪੈਂਦਾ ਹੈ। ਅਤੇ ਪੰਜਵਾਂ ਤਖਤ ਹੈ ਸ੍ਰੀ ਹਜ਼ੂਰ ਸਾਹਿਬ ਨੰਦੇੜ, ਇਹ ਮਹਾਰਾਸ਼ਟਰ ਵਿੱਚ ਪੈਂਦਾ ਹੈ। ਦੋਸਤੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜਾਦੇ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਦੂਸਰੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਤੀਸਰੇ ਬਾਬਾ ਜ਼ੋਰਾਵਰ ਸਿੰਘ ਜੀ, ਚੌਥੇ ਸਾਹਿਬਜ਼ਾਦਾ ਸਾਹਿਬ ਅਤੇ ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ ਨਾਮ ਨਾਲ ਜਾਣਿਆ ਜਾਂਦਾ ਹੈ। ਦੋਸਤੋ, ਸਿੱਖ ਧਰਮ ਵਿੱਚ ਜੋ ਅੰਮ੍ਰਿਤਧਾਰੀ ਸਿੰਘ ਹੁੰਦਾ ਹੈ ਉਹ ਪੰਜ ਕਕਾਰ ਦਾ ਧਾਰਨੀ ਹੁੰਦਾ ਹੈ। ਪਹਿਲਾ ਹੈਗਾ ਨਾ ਕੇਸ ਯਾਨੀ ਹੇਅਰ। ਇਹ ਯਾਨੀ ਜੋ ਸਿੱਖ ਧਰਮ ਦੇ ਵਿੱਚ ਜਦੋਂ ਅੰਮ੍ਰਿਤਧਾਰੀ ਬੰਦਾ ਹੋ ਜਾਂਦਾ ਹੈ ਤਾਂ ਕੇਸ ਅਤੇ ਦਾੜ੍ਹਾ ਉਹਦੀ ਪਹਿਚਾਣ ਹੋ ਜਾਂਦੀ ਹੈ ਅਤੇ ਕੇਸਾਂ ਦੇ ਵਿੱਚ ਹੀ ਲਾਇਆ ਜਾਣ ਵਾਲਾ ਕੰਘਾ ਹੁੰਦਾ ਹੈ, ਇਹ ਵੀ ਪੰਜ ਕਕਾਰਾਂ ਵਿੱਚੋਂ ਇੱਕ ਹੁੰਦਾ। ਇਹ ਕੰਘਾ ਲੱਕੜ ਦਾ ਹੁੰਦਾ ਹੈ। ਅਤੇ ਤੀਜੀ ਕਕਾਰ ਹੈਗਾ ਦੋਸਤੋ ਕਿਰਪਾਨ। ਇਹ ਗਾਤਰਾ ਕਿਰਪਾਨ ਦੁਆਰਾ ਪਾਈ ਜਾਂਦੀ ਹੈ, ਇਹ ਸਰਬ ਲੋਹ ਦੀ ਹੁੰਦੀ ਹੈ। ਅਤੇ ਚੌਥਾ ਹੈਗਾ ਹੈ ਕੜਾ। ਕੜਾ ਵੀ ਸਰਬ ਲੋਹ ਦਾ ਹੀ ਸਿੱਖਾਂ ਦੁਆਰਾ ਪਾਇਆ ਜਾਂਦਾ ਹੈ। ਅਤੇ ਪੰਜਵਾਂ ਕਕਾਰ ਹੈਗਾ ਕਛਹਿਰਾ। ਇਹ ਵੀ ਯਾਨੀ ਸਿੱਖਾਂ ਦੁਆਰਾ ਕਛਹਿਰਾ ਪੰਜ ਕਕਾਰਾਂ ਦੇ ਵਿੱਚ ਹੀ ਆਉਂਦਾ ਹੈ। ਦੋਸਤੋ, ਇਹ ਸੀ ਆਪਣੇ ਗੁਰੂ ਸਿੱਖ ਸਾਹਿਬਾਨਾਂ ਬਾਰੇ, ਪੰਜ ਪਿਆਰਿਆਂ ਬਾਰੇ, ਪੰਜ ਤਖਤ ਸਾਹਿਬਾਨਾਂ ਬਾਰੇ, ਚਾਰ ਸਾਹਿਬਜ਼ਾਦਿਆਂ ਬਾਰੇ ਅਤੇ ਪੰਜ ਕਕਾਰਾਂ ਬਾਰੇ ਜਾਣਕਾਰੀ। ਦੋਸਤੋ, ਜੇ ਵਧੀਆ ਲੱਗੀ ਹੋਵੇ ਇਹਨੂੰ ਸ਼ੇਅਰ, ਸਬਸਕ੍ਰਾਈਬ ਅਤੇ YouTube channel ਨੂੰ ਸਬਸਕ੍ਰਾਈਬ ਕਰੋ ਦੋਸਤੋ।